ਆਪ ਸਭ ਨੂੰ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਜਲਾਲੀ ਸਾਮਰਥੀ ਨਾਮ ਦੇ ਵਿੱਚ ਪਿਆਰ ਭਰਿਆ ਸਲਾਮ ਪਹੁੰਚੇ। ਜੈ ਮਸੀਹ ਕੀ। ਮੈਂ ਪ੍ਰਭੂ ਦਾ ਦਾਸ ਪਾਸਟਰ ਸਰਵਣ ਮੇਜਰ ਜਿਸ ਮੈਸੇਜ ਨੂੰ ਤੁਹਾਡੇ ਤੱਕ ਲੈ ਕੇ ਆਇਆ ਹਾਂ, ਇਹ ਮੈਸੇਜ ਬਹੁਤ ਹੀ ਲਾਭਦਾਇਕ ਹੈ ਆਪ ਦੇ ਜੀਵਨ ਦੇ ਲਈ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਸ ਮੈਸੇਜ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ ਔਰ ਕਮੈਂਟ ਕਰਿਓ, ਔਰ ਜੋ ਤੁਸੀਂ ਇਸ ਕਲਾਮ ਦੇ ਦੁਆਰਾ ਸਿੱਖਦੇ ਹੋ, ਆਪਣਾ ਐਕਸਪੀਰੀਅੰਸ ਮੇਰੇ ਨਾਲ ਸਾਂਝਾ ਕਰਿਓ, ਤਾਂ ਜੋ ਮੈਂ ਹੋਰ ਵੀ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਆਪ ਦੇ ਲਈ ਪਰਮੇਸ਼ਰ ਦੇ ਮੁਕੱਦਸ ਕਲਾਮ ਨੂੰ ਫਰਮਾ ਸਕਾਂ। ਤਾਂ ਆਓ ਖੁਦਾ ਦੇ ਪਾਕ ਅਤੇ ਪਵਿੱਤਰ ਵਚਨ ਦੇ ਵਿੱਚੋਂ ਅੱਜ ਪੜ੍ਹਾਂਗੇ ਦੂਸਰਾ ਰਾਜਾ 4 ਅਧਿਆਏ। ਲਿਖਿਆ, ਨਬੀਆਂ ਦਿਆਂ ਪੁੱਤਰਾਂ ਦੀਆਂ ਤੀਵੀਆਂ ਵਿੱਚੋਂ ਇੱਕ ਜਣੀ ਨੇ ਅਲੀਸ਼ਾ ਦੇ ਅੱਗੇ ਆ ਕੇ ਬੇਨਤੀ ਕੀਤੀ ਔਰ ਬੇਨਤੀ ਕਰਦਿਆਂ ਕਿਹਾ, ਤੇਰਾ ਦਾਸ ਮੇਰਾ ਪਤੀ ਮਰ ਗਿਆ ਹੈ, ਤੂੰ ਜਾਣਦਾ ਹੈ ਭਈ ਤੇਰਾ ਦਾਸ ਯਹੋਵਾ ਦਾ ਭੈ ਮੰਨਦਾ ਸੀ। ਪਰਮੇਸ਼ਰ ਦੇ ਵਚਨ ਦੇ ਵਿੱਚ ਜਦੋਂ ਅਸੀਂ ਇਸ ਦਾਸਤਾਨ ਨੂੰ ਪੜ੍ਹਦੇ ਹਾਂ, ਇੱਕ ਸੱਚੀ ਤੇ ਸੁੱਚੀ ਦਾਸਤਾਨ ਹੈ। ਲਿਖਿਆ, ਨਬੀਆਂ ਦੇ ਪੁੱਤਰਾਂ ਦੇ ਵਿੱਚੋਂ ਇੱਕ ਤੀਵੀਂ ਨੇ ਆ ਕੇ ਅਲੀਸ਼ਾ ਨੂੰ ਬੋਲਿਆ ਕਿ ਤੇਰਾ ਦਾਸ ਮੇਰਾ ਪਤੀ ਨਬੀਆਂ ਦੇ ਪੁੱਤਰਾਂ ਦੇ ਵਿੱਚੋਂ ਸੀ ਤੇ ਪਰਮੇਸ਼ਰ ਯਹੋਵਾ ਦਾ ਭੈ ਮੰਨਦਾ ਸੀ। ਉਹ ਕਾਫੀ ਬਿਮਾਰ ਹੋਣ ਤੋਂ ਬਾਅਦ ਚ ਮਰ ਗਿਆ ਹੈ ਤੇ ਮੇਰੇ ਦੋਨੋਂ ਪੁੱਤਰ ਬਹੁਤ ਵੱਡੇ ਕਰਜ਼ੇ ਦੇ ਥੱਲੇ, ਬੋਝ ਦੇ ਥੱਲੇ ਦੱਬੇ ਹੋਏ ਹਨ। ਤਾਂ ਪਰਮੇਸ਼ਰ ਦਾ ਦਾਸ ਅਲੀਸ਼ਾ ਉਸ ਵਿਧਵਾ ਨੂੰ ਕਹਿੰਦਾ, ਤੇਰੇ ਕੋਲ ਇਸ ਟਾਈਮ ਕੀ ਆ? ਉਹ ਕਹਿੰਦੀ, ਮੇਰੇ ਘਰ ਦੇ ਵਿੱਚ ਥੋੜ੍ਹਾ ਜਿਹਾ ਤੇਲ ਹੈ। ਅਜੀਜ਼ੋ, ਪਰਮੇਸ਼ਰ ਦੇ ਖਾਦਮ ਨੇ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਯਹੋਵਾ ਪਰਮੇਸ਼ਰ ਦੀ ਮਹਾਨ ਇੱਛਾ ਦੇ ਨਾਲ ਉਸ ਭੈਣ ਨੂੰ ਬੋਲਿਆ, ਜਾ ਫਿਰ ਆਪਣੇ ਘਰ ਦੇ ਵਿੱਚ ਆਪਣੇ ਦੋਨਾਂ ਪੁੱਤਰਾਂ ਦੇ ਲਈ ਬੂਹੇ ਨੂੰ ਭੇੜ ਲਵੀਂ ਔਰ ਆਪਣੇ ਆਸ ਪੜੋਸ ਦੇ ਲੋਕਾਂ ਦੇ ਕੋਲੋਂ, ਆਪਣੇ ਨਗਰ ਦੇ ਨਿਵਾਸੀਆਂ ਦੇ ਕੋਲੋਂ ਖਾਲੀ ਬਰਤਨ ਮੰਗ ਲਿਆਵੀਂ। ਅੱਜ ਦਾ ਜੋ ਮੇਰਾ ਟੌਪਿਕ ਹੈ, ਉਹ ਹੈ ਖਾਲੀ ਬਰਤਨ। ਪਵਿੱਤਰ ਬਾਈਬਲ ਦੇ ਵਿੱਚ ਅੱਜ ਅਸੀਂ ਸਿੱਖ ਰਹੇ ਹਾਂ, ਪਰਮੇਸ਼ਰ ਦਾ ਦਾਸ ਅਲੀਸ਼ਾ ਨਬੀ ਉਸ ਔਰਤ ਨੂੰ ਬੋਲਦਾ ਹੈ, ਆਪਣੇ ਗੁਆਂਢੀਆਂ ਦੇ ਕੋਲੋਂ ਖਾਲੀ ਭਾਂਡੇ ਮੰਗ ਲਿਆਵੀਂ। ਔਰ ਯਾਦ ਰੱਖ, ਉਹ ਥੋੜ੍ਹੇ ਨਾ ਹੋਣ, ਉਹਨਾਂ ਦੇ ਅੰਦਰ ਪਰਮੇਸ਼ਰ ਦੀ ਬਲੈਸਿੰਗ ਹੋਵੇਗੀ। ਉਸ ਔਰਤ ਨੇ ਕੀ ਕੀਤਾ? ਖੁਦਾ ਦੇ ਦਾਸ ਦੇ ਕਹੇ ਅਨੁਸਾਰ ਆਪਣੇ ਆਸ ਪੜੋਸ ਦੇ ਲੋਕਾਂ ਦੇ ਕੋਲੋਂ, ਆਪਣੇ ਗੁਆਂਢੀਆਂ ਦੇ ਕੋਲੋਂ ਖਾਲੀ ਬਰਤਨ ਮੰਗ ਲਿਆਂਦੇ। ਪਵਿੱਤਰ ਬਾਈਬਲ ਦੱਸਦੀ ਆ, ਜਦੋਂ ਉਸ ਔਰਤ ਨੇ ਉਹਨਾਂ ਖਾਲੀ ਬਰਤਨਾਂ ਨੂੰ ਆਪਣੇ ਪੁੱਤਰਾਂ ਸਮੇਤ ਉਸ ਕਮਰੇ ਦੇ ਵਿੱਚ ਰੱਖਿਆ, ਦਰਵਾਜ਼ਾ ਬੰਦ ਕਰ ਲਿਆ ਔਰ ਪਰਮੇਸ਼ਰ ਦੇ ਕਦਮਾਂ ਦੇ ਵਿੱਚ ਪ੍ਰਾਰਥਨਾ ਕਰਨ ਲੱਗ ਪਈ। ਔਰ ਪਰਮੇਸ਼ਰ ਦਾ ਵਚਨ ਬਿਆਨ ਕਰਦਾ ਕਿ ਜਿਸ ਕੁੱਪੀ ਦੇ ਵਿੱਚੋਂ ਤੇਲ ਨਿਕਲਦਾ ਸੀ, ਉਸ ਕੁੱਪੀ ਦੇ ਅੱਗੇ ਖਾਲੀ ਬਰਤਨ ਨੂੰ ਰੱਖ ਦਿੱਤਾ ਜਾਂਦਾ ਸੀ। ਔਰ ਜਿਵੇਂ ਹੀ ਉਹ ਖਾਲੀ ਬਰਤਨ ਨੂੰ ਅੱਗੇ ਰੱਖਦੇ ਸੀ, ਉਹ ਖਾਲੀ ਬਰਤਨ ਪਰਮੇਸ਼ਰ ਦੇ ਅਨੁਗ੍ਰਹਿ ਦੇ ਦੁਆਰਾ, ਪਰਮੇਸ਼ਰ ਦੇ ਗ੍ਰੇਸ ਦੇ ਦੁਆਰਾ ਔਰ ਸੱਚਮੁੱਚ ਪਰਮੇਸ਼ਰ ਦੀ ਵੱਡੀ ਕਿਰਪਾ ਦੇ ਦੁਆਰਾ ਉਹ ਸਾਰਾ ਬਰਤਨ ਨੱਕੋ ਨੱਕ ਤੇਲ ਦੇ ਨਾਲ ਭਰ ਜਾਂਦਾ ਸੀ। ਔਰ ਜਿਵੇਂ ਹੀ ਉਹ ਭਰਿਆ ਬਰਤਨ ਸਾਈਡ ਤੇ ਕਰਦੇ, ਖਾਲੀ ਅੱਗੇ ਰੱਖ ਦਿੰਦੇ। ਇਦਾਂ ਕਰਦਿਆਂ ਕਰਦਿਆਂ ਕੀ ਛੋਟੇ ਤੇ ਕੀ ਵੱਡੇ, ਸਾਰੇ ਬਰਤਨ ਉੱਪਰੋਂ ਤੱਕ ਨੱਕੋ ਨੱਕ ਭਰ ਜਾਂਦੇ ਹਨ। ਅੱਜ ਮੈਂ ਇਸ ਵਚਨ ਤੋਂ ਆਪ ਦੇ ਨਾਲ ਆਪਣਾ ਜੋ ਐਕਸਪੀਰੀਅੰਸ ਹੈ ਉਸ ਨੂੰ ਸਾਂਝਾ ਕਰਨਾ ਚਾਹੁੰਦਾ ਹਾਂ। ਪਰਮੇਸ਼ਰ ਦਾ ਪਵਿੱਤਰ ਵਚਨ ਬਿਆਨ ਕਰਦਾ ਹੈ, ਪਹਿਲੇ ਜਦੋਂ ਅਸੀਂ ਚਮਤਕਾਰ ਨੂੰ ਦੇਖਦੇ ਹਾਂ ਜੋ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਸੇਵਕਾਈ ਦੇ ਆਰੰਭ ਦੇ ਵਿੱਚ ਕੀਤਾ, ਤੇ ਉਹ ਹੈ ਗਲੀਲ ਦੇ ਕਾਨਾ ਦੇ ਵਿੱਚ ਇੱਕ ਮੈਰਿਜ ਦੇ ਵਿੱਚ ਜਾ ਕੇ ਪਰਮੇਸ਼ਰ ਨੇ ਵੱਡਾ ਕੰਮ ਕੀਤਾ। ਦੇਖਿਆ ਜਾਂਦਾ ਹੈ ਕਿ ਜਿਸ ਨਗਰ ਦੇ ਵਿੱਚ, ਜਿਸ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਮੈਰਿਜ ਸੀ, ਪ੍ਰਭੂ ਯੀਸ਼ੂ ਮਸੀਹ ਦੇ ਚੇਲੇ ਵੀ ਉੱਥੇ ਸਨ, ਪ੍ਰਭੂ ਯੀਸ਼ੂ ਮਸੀਹ ਦੀ ਮਾਤਾ ਵੀ ਉੱਥੇ ਸੀ। ਜਦੋਂ ਮੈ ਮੁੱਕ ਜਾਂਦੀ ਹੈ, ਜਦੋਂ ਦਾਖਰਸ ਮੁੱਕ ਜਾਂਦਾ ਹੈ, ਤਾਂ ਮਾਤਾ ਮਰੀਅਮ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆਉਂਦੇ ਹਨ ਔਰ ਆ ਕੇ ਕਹਿੰਦੇ, ਯੀਸ਼ੂ, ਇਹਨਾਂ ਦੇ ਘਰ ਦੇ ਵਿੱਚ ਦਾਖਰਸ ਦੀ ਕਮੀ ਆ ਗਈ ਆ ਔਰ ਇਹਨਾਂ ਦੇ ਘਰ ਦੇ ਵਿੱਚ ਇਹ ਮੈ ਮੁੱਕ ਗਈ ਆ। ਪ੍ਰਭੂ ਯੀਸ਼ੂ ਮਸੀਹ ਅੱਗੋਂ ਮਾਤਾ ਮਰੀਅਮ ਨੂੰ ਕਹਿੰਦੇ, ਬੀਬੀ, ਤੈਨੂੰ ਤੇ ਮੈਨੂੰ ਕੀ, ਮੇਰਾ ਵੇਲਾ ਹਾਲੇ ਨਹੀਂ ਆਇਆ। ਔਰ ਥੋੜੇ ਸਮੇਂ ਬਾਅਦ ਪ੍ਰਭੂ ਯੀਸ਼ੂ ਮਸੀਹ ਦੀ ਮਾਤਾ ਸ਼ਾਗਿਰਦਾਂ ਦੇ ਕੋਲ ਜਾਂਦੀ ਆ, ਸਿਪਾਹੀਆਂ ਦੇ ਕੋਲ ਜਾਂਦੀ ਆ। ਔਰ ਜਿਸ ਵੇਲੇ ਮਾਤਾ ਮਰੀਅਮ ਸ਼ਾਗਿਰਦਾਂ ਦੇ ਕੋਲ ਜਾਂਦੀ ਆ, ਜੋ ਵਲੰਟੀਅਰ ਹਨ ਉਸ ਜਗ੍ਹਾ ਤੇ, ਉਹਨਾਂ ਦੇ ਕੋਲ ਜਾ ਕੇ ਕਹਿੰਦੀ, ਜਿਵੇਂ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਕਹੇ ਤੁਸੀਂ ਉਵੇਂ ਕਰਿਓ। ਤਾਂ ਉਹ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆ ਕੇ ਪੁੱਛਦੇ ਆ, ਅਸੀਂ ਕੀ ਕਰੀਏ? ਪ੍ਰਭੂ ਯੀਸ਼ੂ ਮਸੀਹ ਕਹਿੰਦੇ ਹਨ ਕਿ ਇਹ ਜੋ ਯਹੂਦੀਆਂ ਦੀ ਰੀਤ ਦੇ ਅਨੁਸਾਰ ਇੱਥੇ 6 ਮਟਕੇ ਪਏ ਨੇ, ਇਹ ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਆ, ਇਹ ਬਿਲਕੁਲ ਖਾਲੀ ਨੇ, ਇਹਨਾਂ ਨੂੰ ਨੱਕੋ ਨੱਕ ਪਾਣੀ ਦੇ ਨਾਲ ਭਰ ਦਿਓ। ਅੱਜ ਦਾ ਕਲਾਮ ਮੈਂ ਇਸ ਲਈ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਇਸ ਵਚਨ ਦੇ ਵਿੱਚ ਸਾਨੂੰ ਸਿੱਖਣ ਨੂੰ ਮਿਲਦਾ ਹੈ, ਜਿੱਥੇ ਖਾਲੀਪਨ ਹੈ ਉੱਥੇ ਭਰਪੂਰੀ ਹੈ। ਆਪਣੇ ਅੰਦਰੂਨੀ ਹਿੱਸੇ ਨੂੰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸੱਖਣਿਆ ਕਰੀਏ, ਖਾਲੀ ਕਰੀਏ। ਬਹੁਤ ਸਾਰੇ ਲੋਕ ਉਪਵਾਸ ਰੱਖਦੇ ਨੇ, ਪਰਮੇਸ਼ਰ ਮੈਨੂੰ ਭਰ ਦੇ, ਆਪਣੀ ਸਾਮਰਥ ਨਾਲ ਭਰ ਦੇ, ਆਪਣੀ ਸ਼ਕਤੀ ਨਾਲ ਭਰ ਦੇ, ਆਪਣੇ ਦਾਨਾਂ ਵਰਦਾਨਾਂ ਨਾਲ ਭਰ ਦੇ, ਮੈਨੂੰ ਬਰਕਤ ਨਾਲ ਭਰ ਦੇ। ਪਰ ਮੈਂ ਦੱਸਣਾ ਚਾਹੁੰਦਾ ਹਾਂ, ਉਹਨਾਂ ਉਪਵਾਸ ਸਮੇਂ, ਉਹਨਾਂ ਰੋਜ਼ਿਆਂ ਸਮੇਂ ਕਦੀ-ਕਦੀ ਇਹ ਵੀ ਦੁਆ ਕਰਿਆ ਕਰੋ ਕਿ ਪਰਮੇਸ਼ਰ ਮੈਨੂੰ ਖਾਲੀ ਕਰ ਦੇ, ਮੈਨੂੰ ਖਾਲੀ ਕਰ ਦੇ। ਪਰਮੇਸ਼ਰ ਦਾ ਦਾਸ ਦਾਊਦ ਪਾਤਸ਼ਾਹ ਬਿਆਨ ਕਰਦਾ, ਮੈਂ ਆਪਣਾ ਖਾਲੀ ਦਿਲ ਲੈ ਕੇ ਤੇਰੇ ਕੋਲ ਆਇਆ ਹਾਂ ਤਾਂ ਕਿ ਮੈਨੂੰ ਆਨੰਦ ਤੇ ਸ਼ਾਂਤੀ ਪ੍ਰਾਪਤ ਹੋਵੇ। ਤਾਂ ਮੈਂ ਦੱਸਣਾ ਚਾਹੁੰਦਾ ਹਾਂ, ਜਦੋਂ ਤੱਕ ਅਸੀਂ ਆਪਣੇ ਆਪ ਨੂੰ ਖਾਲੀ ਨਹੀਂ ਕਰਦੇ, ਜਦੋਂ ਤੱਕ ਅਸੀਂ ਆਪਣੇ ਆਪ ਨੂੰ ਸੱਖਣਿਆ ਨਹੀਂ ਕਰਦੇ, ਜਦੋਂ ਤੱਕ ਅਸੀਂ ਆਪਣੇ ਆਪ ਨੂੰ, ਆਪਣੇ ਘਮੰਡ ਨੂੰ ਖਤਮ ਨਹੀਂ ਕਰਦੇ, ਜਦੋਂ ਤੱਕ ਅਸੀਂ ਆਪਣੇ ਹੀਰੋਗਿਰੀ ਨੂੰ ਭੁੱਲ ਕੇ ਜ਼ੀਰੋ ਤੱਕ ਨਹੀਂ ਆਉਂਦੇ, ਜਦੋਂ ਤੱਕ ਅਸੀਂ ਅਰਥ ਤੋਂ ਡਾਊਨ ਨਹੀਂ ਹੁੰਦੇ, ਜਦੋਂ ਤੱਕ ਅਸੀਂ ਮਿੱਟੀ ਤੱਕ ਭੁੰਜੇ ਨਹੀਂ ਡਿੱਗ ਪੈਂਦੇ, ਉਦੋਂ ਤੱਕ ਪਰਮੇਸ਼ਰ ਕਦੇ ਵੀ ਸਾਨੂੰ ਉੱਚਾ ਨਹੀਂ ਜੇ ਕਰਦਾ। ਜੇ ਉਸ ਸਮੇਂ ਉਹ ਬਰਤਨ ਖਾਲੀ ਨਾ ਹੁੰਦੇ, ਕਦੇ ਨਾ ਕਹਿੰਦਾ ਯੀਸ਼ੂ ਕਿ ਇਹਨਾਂ ਨੂੰ ਭਰ ਦਿਓ। ਪਰਮੇਸ਼ਰ ਚਾਹੁੰਦਾ ਹੈ ਜਿਸ ਜਗ੍ਹਾ ਤੇ ਖਾਲੀਪਨ ਹੈ, ਇਹ ਖਾਲੀ ਸੀ ਅਸਮਾਨ, ਪਰਮੇਸ਼ਰ ਨੂੰ ਚੰਗਾ ਨਹੀਂ ਲੱਗਾ, ਪਰਮੇਸ਼ਰ ਨੇ ਸਾਰੇ ਅਸਮਾਨ ਨੂੰ ਤਾਰਿਆਂ ਦੇ ਨਾਲ, ਸਿਤਾਰਿਆਂ ਦੇ ਨਾਲ ਭਰ ਦਿੱਤਾ। ਅਸੀਂ ਦੇਖਦੇ ਹਾਂ ਜਦੋਂ ਪਰਮੇਸ਼ਰ ਨੇ ਸਮੁੰਦਰ ਨੂੰ ਬਣਾਇਆ, ਇਹ ਖਾਲੀ ਸਮੁੰਦਰ ਪਰਮੇਸ਼ਰ ਨੂੰ ਚੰਗੇ ਨਹੀਂ ਲੱਗੇ, ਜੀਵ ਜੰਤੂਆਂ ਨਾਲ ਭਰ ਦਿੱਤਾ। ਅਦਨ ਬਾਗ ਬਣਾਇਆ, ਖਾਲੀ ਅਦਨ ਬਾਗ ਪਰਮੇਸ਼ਰ ਨੂੰ ਚੰਗਾ ਨਹੀਂ ਲੱਗਾ, ਆਦਮ ਨੂੰ ਉਸ ਜਗ੍ਹਾ ਤੇ ਠਹਿਰਾ ਦਿੱਤਾ। ਆਦਮ ਇਕੱਲਾ ਪਰਮੇਸ਼ਰ ਨੂੰ ਚੰਗਾ ਨਹੀਂ ਲੱਗਾ, ਉਹਦੀ ਸਹਾਇਕਣ ਉਹਦੇ ਲਈ ਬਣਾ ਦਿੱਤੀ। ਮੈਂ ਦੱਸਣਾ ਚਾਹੁੰਦਾ ਹਾਂ, ਜੇ ਤੁਸੀਂ ਪਰਮੇਸ਼ਰ ਦੇ ਅਨੁਗ੍ਰਹਿ ਦੇ ਵਿੱਚ, ਪਰਮੇਸ਼ਰ ਦੀ ਸਾਮਰਥ ਦੇ ਵਿੱਚ, ਉਹਦੀ ਭਰਪੂਰੀ ਦੇ ਵਿੱਚ, ਪਵਿੱਤਰ ਆਤਮਾ ਦੀ ਸਾਮਰਥ ਦੇ ਵਿੱਚ ਵਧਣਾ ਚਾਹੁੰਦੇ ਹੋ, ਤੇ ਸਭ ਤੋਂ ਪਹਿਲਾ ਤੇ ਲਾਸਟ ਇੱਕੋ ਹੀ ਤਰੀਕਾ ਹੈ, ਇੱਕੋ ਹੀ ਤਕਨੀਕ ਆ, ਆਪਣੇ ਆਪ ਨੂੰ ਖਾਲੀ ਕਰਨਾ, ਆਪਣੇ ਆਪ ਨੂੰ ਖਾਲੀ ਕਰਨਾ। ਜਦੋਂ ਅਸੀਂ ਆਪਣੇ ਆਪ ਨੂੰ ਖਾਲੀ ਕਰਾਂਗੇ, ਮੇਰਾ ਤੇ ਤੁਹਾਡਾ ਖੁਦਾ ਸਾਨੂੰ ਜ਼ਰੂਰ ਨੱਕੋ ਨੱਕ ਭਰੇਗਾ। ਪਰਮੇਸ਼ਰ ਆਪ ਨੂੰ ਬਰਕਤ ਦੇਵੇ। ਜੈ ਮਸੀਹ ਕੀ। ਆਓ ਮੈਂ ਆਪ ਦੇ ਲਈ ਪ੍ਰਾਰਥਨਾ ਕਰਨੀ ਚਾਹੁੰਦਾ ਹਾਂ। Glory to Lord, Heavenly Father, ਪਿਤਾ ਪਰਮੇਸ਼ਰ, ਅੱਜ ਖੁਦਾਵੰਦ ਤੁਹਾਡੇ ਉਸ ਵਚਨ ਨੂੰ ਯਾਦ ਕਰਦਾ ਕਿ ਤੌਬਾ ਕਰੋ, ਮੁੜੋ, ਤਾਂ ਜੋ ਤੁਹਾਡੇ ਪਾਪ ਮਿਟਾਏ ਜਾਣ, ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣ। ਐ ਮੇਰੇ ਖੁਦਾਵੰਦ, ਇਸ ਪਾਪਾਂ ਦੇ ਬੋਝ ਨੇ ਵੀ ਤੁਹਾਡੇ ਲੋਕਾਂ ਨੂੰ ਕਈ ਵਾਰ ਪਿਤਾ ਪਰਮੇਸ਼ਰ ਦਬਾਇਆ ਹੁੰਦਾ ਹੈ। ਕਈ ਵਾਰ ਤੁਹਾਡੇ ਲੋਕ ਪਾਪ ਦੇ ਨਾਲ ਭਰੇ ਹੋਏ ਹੁੰਦੇ ਨੇ। ਅੱਜ ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਡਾ ਦਾਸ ਹੋ ਕੇ ਤੁਹਾਡੇ ਬੇਦਾਗ ਸਾਮਰਥੀ ਲਹੂ ਦੀ ਕੁੱਵਤ ਨੂੰ ਲੈ ਕੇ ਘੋਸ਼ਿਤ ਕਰਦਾ, ਹਰ ਤਰ੍ਹਾਂ ਦਾ ਬੋਝ, ਹਰ ਤਰ੍ਹਾਂ ਦਾ ਭਾਰ, ਹਰ ਤਰ੍ਹਾਂ ਦਾ ਡਿਪਰੈਸ਼ਨ, ਹਰ ਤਰ੍ਹਾਂ ਦੀ ਚਿੰਤਾ ਯੀਸ਼ੂ ਦੇ ਨਾਮ ਦੇ ਵਿੱਚ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਬਾਹਰ ਨਿਕਲ ਜੇ। ਪਿਤਾ ਪਰਮੇਸ਼ਰ, ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਹੇ ਮੇਰੀ ਭੈਣ, ਹੇ ਮੇਰੇ ਭਾਈ, ਇਸ ਚੰਗਿਆਈ ਨੂੰ, ਇਸ ਛੁਟਕਾਰੇ ਨੂੰ ਰਿਸੀਵ ਕਰ। ਪਰਮੇਸ਼ਰ ਦਾ ਆਤਮਾ ਤੈਨੂੰ ਸਪਰਸ਼ ਕਰ ਰਿਹਾ ਹੈ ਔਰ ਪਰਮੇਸ਼ਰ ਅੱਜ ਦੇ ਕਲਾਮ ਦੇ ਦੁਆਰਾ ਤੈਨੂੰ ਸ਼ੁੱਧ ਕਰ ਚੁੱਕਾ ਹੈ। ਪਰਮੇਸ਼ਰ ਦੇ ਕੰਮ ਦੇ ਵਿੱਚ ਅੱਗੇ ਵਧ, ਪਰਮੇਸ਼ਰ ਤੇਰੇ ਨਾਲ ਬਹੁਤ ਪਿਆਰ ਕਰਦਾ ਹੈ। ਇਹ ਪ੍ਰਾਰਥਨਾ ਖੁਦਾਵੰਦ ਯੀਸ਼ੂ ਮਸੀਹ ਦੇ ਨਾਂ 'ਚ ਮੰਗਦਾ ਹਾਂ। ਆਮੀਨ, ਆਮੀਨ, ਆਮੀਨ।